ਕਿਸਾਨਾਂ ਦਾ, ਕਿਉਂਕਿ ਕਿਸਾਨ ਅੱਜ ਮੁੜ ਤੋਂ ਦਿੱਲੀ ਕੂਚ ਕਰਨਗੇ। ਜੀ ਹਾਂ, ਸ਼ੰਭੂ ਬਾਰਡਰ ਤੋਂ ਦੁਪਹਿਰ ਬਾਰਾਂ ਵਜੇ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਕੀਤਾ ਜਾਏਗਾ। ਇੱਕ ਸੌ ਇੱਕ ਕਿਸਾਨਾਂ ਦਾ ਦੂਜਾ ਜਥਾ ਦਿੱਲੀ ਵੱਲ ਆਪਣੇ ਕਦਮ ਵਧਾਏਗਾ। ਤਾਂ ਇਹ ਤਿਆਰੀਆਂ ਜਿਹੜੀਆਂ ਨੇ ਉਹ ਹਰਿਆਣਾ ਪੁਲਿਸ ਦੀਆਂ ਨੇ ਕਿ ਕਿਵੇਂ ਆਲਾ ਪੱਧਰ ਦੇ ਇੰਤਜ਼ਾਮਾਤ ਸ਼ੰਭੂ ਬਾਰਡਰ ਦੇ ਉੱਤੇ ਕੀਤੇ ਹੋਏ ਨੇ। ਤਾਂ ਇਹ ਤਸਵੀਰ ਵੇਖੋ ਕਿ ਕਿਵੇਂ ਬੈਰੀਗੇਡਸ ਜਿਹੜੀਆਂ ਨੇ ਉਹ ਲਗਾਏ ਹੋਏ ਨੇ, ਬੈਰੀਗੇਡਸ ਦੇ ਉੱਤੇ ਨੁਕੀਲੀ ਤਾਰ ਉਹ ਲਗਾਈ ਹੋਈ ਹੈ। ਤਾਂ ਦਿੱਲੀ ਕੂਚ ਦੇ ਲਈ ਕਿਸਾਨ ਤਿਆਰ ਨੇ, ਪਰ ਇੰਤਜ਼ਾਮ ਹਰਿਆਣਾ ਪੁਲਿਸ ਦੇ ਵੀ ਭਾਰੀ ਨੇ। ਇੱਕ ਵਾਰ ਮੁੜ ਕਿ ਕਿਸਾਨ ਦਿੱਲੀ ਕੂਚ ਕਰ ਪਾਉਣਗੇ ਜਾਂ ਫਿਰ ਉਸੇ ਤਰੀਕੇ ਦਾ ਮੰਜ਼ਰ ਅੱਜ ਵੀ ਨਜ਼ਰ ਆਏਗਾ। ਪਰ ਇਹ ਤਸਵੀਰਾਂ ਕਿਸਾਨਾਂ ਦੇ ਲਈ ਹਰਿਆਣਾ ਪੁਲਿਸ ਦਾ ਇੱਕ ਸੁਨੇਹਾ ਵੀ ਹੈ। ਸੜਕਾਂ ਦੇ ਉੱਤੇ ਨੁਕੀਲੇ ਕਿੱਲ ਲਗਾ ਦਿੱਤੇ ਗਏ, ਬੈਰੀਗੇਡਸ ਦੇ ਉੱਤੇ ਨੁਕੀਲੀ ਜਿਹੜੀ ਤਾਰ ਹੈ ਉਹ ਲਗਾ ਦਿੱਤੀ ਗਈ ਹੈ। ਕਈ ਦੌਰ ਦੀ ਬੈਰੀਗੇਡਿੰਗ ਹੈ, ਪਹਿਲਾਂ ਲੋਹੇ ਦੇ ਬੈਰੀਗੇਡ ਨੇ, ਕੰਕਰੀਟ ਬੈਰੀਗੇਡ ਹੈ। ਤਾਂ ਬੈਰੀਗੇਡਸ ਦਾ ਪਹਾੜ ਕਿਸਾਨਾਂ ਨੂੰ ਚੁਣੌਤੀ ਦੇਵੇਗਾ। ਉਸ ਤੋਂ ਬਾਅਦ ਵੱਡੇ ਇੰਤਜ਼ਾਮਾਤ ਜਿਹੜੇ ਨੇ ਉਹ ਹਰਿਆਣਾ ਪੁਲਿਸ ਦੇ ਨੇ। ਤਾਂ ਕੂਚ ਨੂੰ ਲੈ ਕੇ ਹਰਿਆਣਾ ਪੁਲਿਸ ਚੌਕਸ ਨਜ਼ਰ ਆ ਰਹੀ ਹੈ। ਪੁਲਿਸ ਨੇ ਸੜਕ ਦੇ ਉੱਤੇ ਨੁਕੀਲੀਆਂ ਕਿੱਲਾਂ ਲਗਾ ਦਿੱਤੀਆਂ ਨੇ। ਸਾਨੂੰ ਪੈਦਲ ਵੀ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ, ਕਿਸਾਨ ਲੀਡਰ ਦੇ ਵੱਲੋਂ ਸਰਵਣ ਸਿੰਘ ਪੰਧੇਰ ਦਾ ਇਹ ਬਿਆਨ ਹੈ। ਤਾਂ ਤਿੰਨ ਤਸਵੀਰਾਂ, ਅੱਜ ਮੁੜ ਤੋਂ ਦਿੱਲੀ ਕੂਚ ਕਰਨਗੇ ਕਿਸਾਨ, ਨੁਕੀਲੀਆਂ ਕਿੱਲਾਂ ਸੜਕ ਦੇ ਉੱਤੇ ਲਗਾ ਦਿੱਤੀਆਂ ਗਈਆਂ ਨੇ, ਪੁਲਿਸ ਦੀ ਵੀ ਪੂਰੀ ਤਿਆਰੀ ਹੈ। ਤਾਂ ਸ਼ੰਭੂ ਬਾਰਡਰ ਤੋਂ ਦੁਪਹਿਰ ਬਾਰਾਂ ਵਜੇ ਦਿੱਲੀ ਕੂਚ ਕੀਤਾ ਜਾਏਗਾ। ਛੇ ਮਾਰਚ ਨੂੰ ਸ਼ੰਭੂ ਬਾਰਡਰ ਤੇ ਕਿਸਾਨਾਂ ਤੇ ਪੁਲਿਸ ਵਿਚਾਲੇ ਟਕਰਾਅ ਹੋਇਆ ਸੀ, ਪਰ ਇਸ ਦਰਮਿਆਨ ਹੁਣ ਆਲਾ ਇੰਤਜ਼ਾਮਾਤ ਹਰਿਆਣਾ ਪੁਲਿਸ ਦੇ ਮੁੜ ਤੋਂ ਵੇਖਣ ਨੂੰ ਮਿਲ ਰਹੇ ਨੇ।
देखिए, दोनों फोरम जैसे किसान मजदूर मोर्चा और एस के एम गैर राजनीतिक की ओर से आज तीन सौ दिन दोनों मोर्चों को चलते हुए हो गए हैं और जो केंद्र सरकार की हठधर्मी है अभी तक खत्म नहीं हुई। कब तक वो हमारे धैर्य का परीक्षण लेते रहेंगे? अभी उनका हमारे धैर्य से सब्र नहीं हुआ और हम लोग हम लोग दोनों फोरमों का निर्णय रहा है। जिस तरह से सरकार ने एक आ, क्या कहेंगे आप, एक कंडीशन बना दी कि आप ट्रैक्टर ट्रॉली देश के हित में नहीं है, जैसे उन्होंने बोला राजधानी में जाके बहुत बड़ा नुकसान होगा, बेशक उनका बयान अनुचित था। हमने पॉलिसी बदल के बोला भी पैदल जाएंगे और आ, कल भी कुछ अधिकारी आए थे हमने जब बात करने गए बॉर्डर के पास, तब भी उनको बोला कि हमसे लिस्ट ले लो, एक एक किसान को आवाज लगाओ, एक एक किसान आपके पास आएगा और आप एक एक किसान को आगे लेकर चले जाओ। फिर भाई उधर आपकी अर्धसैनिक फोर्स है, जत्था आगे बढ़ते रहेगा, दोनों ओर से फोर्स लगा के लेते जाना भाई, अब देख लेना देश के लिए कौन सा खतरा है। तो उन्होंने ये भी बात हमारी ठुकरा दी है। तो जो प्रस्ताव हमने दिया था, अभी दूसरा बातचीत का रास्ता अपना लीजिए। तो देखिए, जिस तरह से मोदी सरकार को सत्ता का घमंड है, हमें नहीं लगता वो बातचीत करेंगे। देश के समक्ष हम अपनी बात रखना चाहते हैं कि हम लोग कभी भी टकराव नहीं चाहते। हमें मालूम है हम शांति प्रिय ढंग से अपना आंदोलन आगे चलाना चाहते हैं, लेकिन ना तो हमें दिल्ली जाने दिया जाता है, ना हमसे वार्ता की जाती है। निहत्थे किसानों के ऊपर जिस तरह से उन्होंने प्रहार किया, जिस तरह से हमारे सोलह आदमी हॉस्पिटल में दाखिल हुए, जिस तरह से ज्यादा से ज्यादा हमारा जानी नुकसान करने का सरकार ने प्रयास किया, तो उससे बचने के लिए जो पूरे देश भर में गुस्सा फूट रहा है, उसे किस तरह से ठंडा किया जाए, ये जतन हो रहे हैं केंद्र सरकार की ओर से। तो ये और दूसरा हमारा बड़ा ऐलान था कि पंजाब में जहां भी भाजपा के कोई भी पदाधिकारी केंद्र के पंजाब कोई भी आएंगे तो हम उसका विरोध करेंगे। हमें अभी मालूम नहीं, सुना है सैनी साहब और गडकरी जी शायद अमृतसर जा रहे हैं। हम यहां से आह्वान करते हैं देश के किसान को, पंजाब के किसानों को, उनका विरोध होना चाहिए अगर वो वहां जाते हैं तो। पंजाब में भाजपा के जो भी अधिकारी पदाधिकारी निकलेंगे उसका विरोध किया जाएगा।
ਤੇ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਮਨਜੋਤ ਸਿੰਘ ਕੰਗ ਜੁੜੇ ਨੇ। ਤੇ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਮਨਜੋਤ ਸਿੰਘ ਕੰਗ ਜੁੜੇ ਨੇ। ਤਾਂ ਮਨਜੋਤ, ਜਿਸ ਤਰੀਕੇ ਦੇ ਨਾਲ ਇੱਥੇ ਕਿਸਾਨਾਂ ਦੇ ਵੱਲੋਂ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਉਹ ਦਿੱਲੀ ਜਾਣਗੇ, ਹਾਲਾਂਕਿ ਇੰਤਜ਼ਾਮ ਹਰਿਆਣਾ ਪੁਲਿਸ ਦੇ ਵੀ ਸਖਤ ਨੇ, ਨੁਕੀਲੀਆਂ ਕਿੱਲਾਂ ਜਿਹੜੀਆਂ ਨੇ ਉਹ ਸੜਕ ਦੇ ਉੱਤੇ ਗੱਡ ਦਿੱਤੀਆਂ ਗਈਆਂ ਨੇ, ਕੀ ਕੋਈ ਜਾਣਕਾਰੀ ਹੈ ਕਦੋਂ ਤੱਕ ਜਥਾ ਰਵਾਨਾ ਹੋਏਗਾ?
ਬਿਲਕੁਲ ਅਮਨ, ਜਿਸ ਤਰੀਕੇ ਦੇ ਨਾਲ ਪਰਸੋਂ ਰੋਜ਼ ਦੀ ਗੱਲ ਕਰਦੇ, ਪਰਸੋਂ ਰੋਜ਼ ਵੀ ਇਸੇ ਤਰੀਕੇ ਦੇ ਨਾਲ ਜਥਾ ਜਿਹੜਾ ਉਹ ਇੱਕ ਵਜੇ ਜਿਹੜਾ ਹੈਗਾ ਸ਼ੰਭੂ ਬਾਰਡਰ ਤੋਂ ਦਿੱਲੀ ਕੂਚ ਦੇ ਲਈ ਰਵਾਨਾ ਕੀਤਾ ਗਿਆ ਸੀ। ਉਸ ਤੋਂ ਪਹਿਲਾਂ ਪਾਠ ਹੋਇਆ, ਪਾਠ ਹੋਣ ਤੋਂ ਬਾਅਦ ਲੰਗਰ ਛਕਾ ਕੇ ਜਿਵੇਂ ਹੈਗਾ ਉਸ ਨੂੰ ਭੇਜਿਆ ਗਿਆ। ਤਾਂ ਉੱਥੋਂ ਜਿਵੇਂ ਨੁਕੀਲੀਆਂ ਕਿੱਲਾਂ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ, ਔਰ ਉਸੇ ਤਰੀਕੇ ਦੇ ਨਾਲ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਔਰ ਕਿਸਾਨਾਂ ਦੇ ਉੱਤੇ ਜਿਹੜੀਆਂ ਪੇਪਰ ਸਪਰੇਅ ਯਾਨੀ ਕਿ ਮਿਰਚੀ ਵਾਲੀ ਸਪਰੇਅ ਜਿਹੜੀ ਉਹ ਕੀਤੀ ਗਈ। ਹਾਲਾਂਕਿ ਉਸ ਤੋਂ ਬਾਅਦ ਵੀ ਕਿਸਾਨਾਂ ਦਾ ਇਹੀ ਕਹਿਣਾ ਕਿ ਉਹ ਜਾਂ ਤਾਂ ਕੇਂਦਰ ਜਿਹੜੀ ਸਰਕਾਰ ਹੈ ਸਾਡੇ ਨਾਲ ਸਾਡੀਆਂ ਮੰਗਾਂ ਤੇ ਵਿਚਾਰ ਕਰੇ, ਗੱਲਬਾਤ ਕਰੇ, ਨਹੀਂ ਤਾਂ ਇਸੇ ਤਰੀਕੇ ਦੇ ਨਾਲ ਹੀ ਅਸੀਂ ਅੱਗੇ ਵਧਾਂਗੇ, ਫਿਰ ਚਾਹੇ ਉਹ ਸਾਡੀਆਂ ਜਾਨਾਂ ਜਾਣ, ਚਾਹੇ ਜੋ ਮਰਜ਼ੀ।
ਜੀ
ਕਿਉਂਕਿ ਇਹ ਕੇਂਦਰ ਦੇ ਕਈ ਮੰਤਰੀਆਂ ਨੇ ਬਿਆਨ ਦਿੱਤਾ ਸੀ ਕਿ ਕਿਸਾਨ ਜਿਹੜੇ ਨੇ ਆਪਣੇ ਟਰੈਕਟਰ ਟਰਾਲੀਆਂ ਨੇ ਉਹ ਛੱਡ ਕੇ ਆਉਣ, ਕਿਉਂਕਿ ਟਰੈਕਟਰ ਟਰਾਲੀਆਂ ਨੂੰ ਮੋਡੀਫਾਈਡ ਕੀਤਾ ਹੋਇਆ, ਉਸ ਦੇ ਵਿੱਚ ਤੇਜ਼ ਹਥਿਆਰ ਲੱਗੇ ਹੋਏ ਨੇ, ਹੋਰ ਕਈ ਚੀਜ਼ਾਂ ਜਿਹੜੀਆਂ ਦਾ ਜ਼ਿਕਰ ਸੀ ਅਦਾਲਤ ਦੇ ਵਿੱਚ ਵੀ ਕੀਤਾ ਗਿਆ ਹਰਿਆਣਾ ਸਰਕਾਰ ਵੱਲੋਂ।
ਹੂੰ
ਔਰ ਇਸੇ ਤਰੀਕੇ ਨਾਲ ਹੁਣ ਨਵਾਂ ਜਿਹੜਾ ਹੈਗਾ ਰੁਖ ਅਪਣਾਇਆ ਗਿਆ ਕਿ ਜੇਕਰ ਦਿੱਲੀ ਜਾਣ ਦੀ ਪਰਮਿਸ਼ਨ ਤੁਹਾਡੇ ਕੋਲ ਹੈ ਤਾਂ ਫਿਰ ਅਸੀਂ ਜਾਣ ਦੇਵਾਂਗੇ, ਅਦਰਵਾਈਜ਼ ਤੁਹਾਨੂੰ ਸ਼ੰਭੂ ਬਾਰਡਰ ਜਿਹੜਾ ਹੈਗਾ ਉਹ ਕ੍ਰੋਸ ਨਹੀਂ ਕਰਨ ਦਿੱਤਾ ਜਾਣਾ। ਤਾਂ ਇਸ ਤੋਂ ਬਾਅਦ ਵੀ ਕੇਂਦਰ ਸਰਕਾਰ ਜਿਹੜੀ ਹੈਗੀ ਉਹ ਕਿਸਾਨਾਂ ਦੇ ਨਾਲ ਅਜੇ ਤੱਕ ਗੱਲ ਨਹੀਂ ਕਰ ਰਹੀ, ਕਿਉਂਕਿ ਇਹ ਕਿਸਾਨਾਂ ਦਾ ਕਹਿਣਾ ਹੈ। ਕੱਲ ਪ੍ਰਸ਼ਾਸਨ ਦੇ ਨਾਲ ਵੀ ਮੀਟਿੰਗ ਹੋਈ ਹੈ, ਉਸ ਤੋਂ ਬਾਅਦ ਜਿਹੜਾ ਹੈਗਾ ਅਜੇ ਤੱਕ ਕੋਈ ਹੱਲਬਾਤ ਨਹੀਂ ਨਿਕਲਿਆ।
ਹੂੰ
ਇਹੀ ਕਿਹਾ ਜਾ ਰਿਹਾ ਕਿ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ, ਗੱਲਬਾਤ ਕਰਾਵਾਂਗੇ। ਲੇਕਿਨ ਜੇ ਅਸੀਂ ਸਰਵਣ ਸਿੰਘ ਪੰਧੇਰ ਦੀ ਗੱਲ ਲੈ ਲਈ ਤਾਂ ਸਰਵਣ ਸਿੰਘ ਪੰਧੇਰ ਦਾ ਇਹੀ ਕਹਿਣਾ ਹੈ ਕਿ ਕੇਂਦਰ ਸਰਕਾਰ ਜਾਂ ਜਾਂ ਫਿਰ ਉਹਨਾਂ ਦੇ ਜਿਹੜੇ ਖੇਤੀਬਾੜੀ ਮੰਤਰੀ ਨੇ ਜਾਂ ਦੂਸਰੇ ਮੰਤਰੀ ਨੇ, ਉਹ ਸਿਰਫ ਕੇਵਲ ਸੋਸ਼ਲ ਮੀਡੀਆ ਜਾਂ ਫਿਰ ਪ੍ਰੈਸ ਰਾਹੀਂ ਹੀ ਇਹ ਬਿਆਨ ਦਿੰਦੇ ਨੇ ਕਿ ਸਾਡੀ ਗੱਲ ਚੱਲ ਰਹੀ ਹੈ, ਜਦਕਿ ਇਸ ਤਰੀਕੇ ਦਾ ਕੁਝ ਨਹੀਂ ਹੈ।
ਹੂੰ ਮਨਜੋਤ, ਕਿਉਂਕਿ ਜਿਸ ਤਰੀਕੇ ਦੇ ਨਾਲ ਤੁਸੀਂ ਵੀ ਜਾਣਕਾਰੀ ਦੇ ਰਹੇ ਹੋ, ਬੇਸ਼ੱਕ ਕੇਂਦਰ ਵੀ ਜ਼ਿਕਰ ਕਰ ਰਿਹਾ ਹੈ ਕਿ ਗੱਲਬਾਤ ਦੇ ਲਈ ਤਿਆਰ ਹੈ, ਅਜਿਹੇ ਬਿਆਨ ਖੇਤੀਬਾੜੀ ਮੰਤਰੀ, ਕੇਂਦਰੀ ਖੇਤੀਬਾੜੀ ਰਾਜ ਮੰਤਰੀ ਦੇ ਵੀ ਆ ਚੁੱਕੇ ਨੇ, ਹਰਿਆਣਾ ਸਰਕਾਰ ਦੇ ਵੀ ਅਜਿਹੇ ਪ੍ਰਤੀਕਰਮ ਨੇ, ਦੂਜੇ ਪਾਸੇ ਕਿਸਾਨ ਵੀ ਕਹਿ ਰਹੇ ਨੇ ਕਿ ਗੱਲਬਾਤ ਦੇ ਲਈ ਤਿਆਰ ਆ, ਤੇ ਅਜਿਹੇ ਦੇ ਵਿੱਚ ਆਖਿਰ ਗੈਪ ਕਿੱਥੇ ਰਹਿ ਰਿਹਾ ਹੈ? ਕੀ ਵਜ੍ਹਾ ਹੈ ਕਿ ਆਖਿਰ ਗੱਲਬਾਤ ਨਹੀਂ ਹੋ ਪਾ ਰਹੀ? ਦੋਵਾਂ ਪਾਸੇ ਤੋਂ ਬਿਆਨ ਤੋਂ ਬਿਆਨ ਆ ਰਹੇ ਨੇ, ਪਰ ਗੱਲਬਾਤ ਦਾ ਕੋਈ ਅਜਿਹੇ ਵੀ ਤੱਕ ਤਸਵੀਰ ਜਿਹੜੀ ਉਹ ਸਾਹਮਣੇ ਨਹੀਂ ਆਈ।
ਬਿਲਕੁਲ, ਕਿਉਂਕਿ ਕੇਂਦਰ ਸਰਕਾਰ ਜਿਵੇਂ ਸਰਵਣ ਸਿੰਘ ਪੰਧੇਰ ਜਿਹੜੇ ਕਿਸਾਨ ਨੇਤਾ ਨੇ ਉਹ ਦੱਸਦੇ ਨੇ ਕਿ ਕੇਂਦਰ ਸਰਕਾਰ ਕੇਵਲ ਅਜਿਹਾ ਕਹਿ ਰਹੀ ਹੈ, ਪਰ ਅਜੇ ਤੱਕ ਕੋਈ ਗੱਲਬਾਤ ਨਹੀਂ ਹੀ। ਉਸ ਦੇ ਪਿੱਛੇ ਕੀ ਕਾਰਨ ਨੇ? ਕਾਰਨ ਇਹ ਦੱਸਿਆ ਗਿਆ ਕਿ ਸਿਰਫ ਕੇਂਦਰ ਸਰਕਾਰ ਜਿਵੇਂ ਹਰਿਆਣਾ 'ਚ ਜਿੱਤ ਗਈ ਇਲੈਕਸ਼ਨ ਔਰ ਦੂਸਰੇ ਕਈ ਸੂਬਿਆਂ ਦੇ ਵਿੱਚ ਇਲੈਕਸ਼ਨ ਜਿੱਤਣ ਕਰਕੇ ਜਿਹੜਾ ਪ੍ਰਧਾਨ ਮੰਤਰੀ ਨੇ ਉਹ ਬੀਜੇਪੀ ਦੇ ਬਣੇ, ਸੋ ਕੇਂਦਰ ਸਰਕਾਰ ਇਸ ਹੰਕਾਰ ਦੇ ਵਿੱਚ ਸਾਡੇ ਨਾਲ ਗੱਲ ਨਹੀਂ ਕਰਨਾ ਚਾਹੁੰਦੀ, ਕਿਉਂਕਿ ਉਹਨਾਂ ਨੇ ਵੀ ਜਿਹੜਾ ਹੈਗਾ ਤੱਥ ਸਾਹਮਣੇ ਰੱਖਿਆ ਔਰ ਹਵਾਲਾ ਦਿੱਤਾ ਕਿ ਜਿਵੇਂ ਝੋਨੇ ਦੀ ਫਸਲ ਹੁਣ ਪਿਛਲੇ ਦਿਨੀ ਸਾਡੀ ਮੰਡੀਆਂ 'ਚ ਰੁਲੀ, ਔਰ ਉਹਨਾਂ ਨੇ ਕਹਿਣਾ ਕਿ ਜੇਕਰ ਐਮਐਸਪੀ ਦਾ ਇਹ ਗਰੰਟੀ ਕਾਨੂੰਨ ਆਉਂਦਾ ਤਾਂ ਸਾਨੂੰ ਇਸ ਤਰੀਕੇ ਨਾਲ ਮੰਡੀਆਂ ਦੇ ਵਿੱਚ ਰੁਲਣ ਦੀ ਲੋੜ ਨਾ ਪੈਂਦੀ, ਅੰਦੋਲਨ ਕਰਨ ਦੀ ਲੋੜ ਨਾ ਪੈਂਦੀ।
ਹੂੰ
ਪਰ ਹੁਣ ਅੱਗੇ ਫਿਰ ਕਣਕ ਦਾ ਸੀਜ਼ਨ ਆਉਣਾ, ਤਾਂ ਕਣਕ ਦੇ ਸੀਜ਼ਨ ਦੇ ਵਿੱਚ ਫਿਰ ਉਹੀ ਹਾਲਾਤ ਹੋਣਗੇ, ਕਿਉਂਕਿ ਪੰਜਾਬ ਔਰ ਕੇਂਦਰ ਸਰਕਾਰ ਅਸਲ ਦੇ ਵਿੱਚ ਤਾਂ ਇੱਕ ਹੀ ਨੇ। ਪਰ ਦੂਸਰੇ ਪਾਸੇ ਜਿਵੇਂ ਹੁਣ ਇੰਡੀਆ ਗੱਠਜੋੜ ਹੈ ਜਾਂ ਇੰਡੀ ਗੱਠਜੋੜ ਹੈ, ਜਿਵੇਂ ਇਹਨਾਂ ਨੇ ਸਰਵਣ ਸਿੰਘ ਪੰਧੇਰ ਨੇ ਕੱਲ੍ਹ ਵੀ ਇਹ ਜ਼ਿਕਰ ਕੀਤਾ ਸੀ ਕਿ ਇੰਡੀਆ ਗੱਠਜੋੜ ਜਿਹੜਾ ਹੁਣ ਉਹ ਪੰਜਾਬ ਦੇ ਵਿੱਚ ਵੀ ਹੈ, ਪਰ ਉਹ ਅਜੇ ਤੱਕ ਸਫਲ ਨਹੀਂ ਹੋ ਪਾ ਰਿਹਾ, ਕਿਉਂਕਿ ਜਿਸ ਤਰੀਕੇ ਦੇ ਨਾਲ ਬਾਹਰਲੇ ਪਾਸੇ ਵੀ ਜਿਹੜਾ ਇੰਡੀਆ ਗੱਠਜੋੜ ਹੈ ਉਹ ਜਿਹੜਾ ਹੈਗਾ ਸਫਲ ਨਹੀਂ ਹੈ, ਔਰ ਪੰਜਾਬ ਦੇ ਵਿੱਚ ਵੀ ਉਹ ਵੀ ਸਫਲ ਨਹੀਂ ਹੈ।
ਹੂੰ
ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹੁਣ ਕਿਤੇ ਨਾ ਕਿਤੇ ਸਰਵਣ ਸਿੰਘ ਪੰਧੇਰ ਅੱਜ ਇੱਥੇ ਇੱਕ ਪਾਸੇ ਕੇਂਦਰ ਸਰਕਾਰ ਨੂੰ ਨਿਸ਼ਾਨਾ ਬਣਾਉਂਦੇ ਨਜ਼ਰ ਆਉਂਦੇ ਨੇ, ਉੱਥੇ ਨਾਲ ਹੀ ਪੰਜਾਬ ਦੀ ਸਰਕਾਰ ਨੂੰ ਵੀ ਇਸੇ ਪਾਲੇ ਦੇ ਵਿੱਚ ਘਸੀਟਦੇ ਹੁੰਦੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਬੈਰੀਕੇਡਸ ਲੱਗੇ ਨੇ ਹਰਿਆਣਾ ਔਰ ਸ਼ੰਭੂ ਬਾਰਡਰ ਦੇ ਵਿਚਕਾਰ, ਉਹ ਪੰਜਾਬ ਦੀ ਹੱਦ ਦੇ ਵਿੱਚ ਲੱਗੇ ਨੇ।
ਹੂੰ ਜੀ
ਫਿਰ ਚਾਹੇ ਉਹ ਘੱਗਰ ਦਰਿਆ ਦਾ ਪੁਲ ਹੋਵੇ, ਔਰ ਜਿੰਨਾ ਏਰੀਆ ਜਿੱਥੇ ਬੈਰੀਕੇਡਿੰਗ ਕੀਤੀ ਗਈ ਹੈ ਉਹ ਜ਼ਿਆਦਾਤਰ ਏਰੀਆ ਜਿਹੜਾ ਹੈਗਾ ਉਹ ਪੰਜਾਬ ਦੀ ਹੱਦ 'ਚ ਆਉਂਦਾ ਹੈ।
ਹੂੰ
ਪਰ ਪੰਜਾਬ ਦੀ ਹੱਦ
ਬੇਸ਼ੱਕ ਮਨਜੋਤ, ਆਲੋਚਨਾ ਹੋ ਰਹੀ ਹੈ, ਪਰ ਜਿਹੜੇ ਇੰਤਜ਼ਾਮਾਤ ਦਾ ਅਸੀਂ ਜ਼ਿਕਰ ਕਰ ਰਹੇ ਹਾਂ ਜਾਂ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ, ਨੁਕੀਲੀਆਂ ਕਿੱਲਾਂ ਜਿਹੜੀਆਂ ਨੇ ਉਹ ਸੜਕ ਦੇ ਉੱਤੇ ਲਗਾ ਦਿੱਤੀਆਂ ਗਈਆਂ ਨੇ, ਬੈਰੀਗੇਡਸ ਜਿਹੜੇ ਨੇ ਉਹ ਕਈ ਦੌਰ ਦੇ ਲਗਾਏ ਹੋਏ ਨੇ, ਕੰਕਰੀਟ ਬੈਰੀਗੇਡ ਵੀ ਇਸ ਦੇ ਵਿੱਚ ਵੇਖਣ ਨੂੰ ਮਿਲ ਰਹੇ ਨੇ, ਤਾਂ ਨੁਕੀਲੀ ਤਾਰ ਵੀ ਲਗਾਈ ਹੋਈ ਹੈ। ਕੀ ਤੁਹਾਨੂੰ ਲੱਗਦਾ ਹੈ ਕਿ ਇਹਨਾਂ ਚੀਜ਼ਾਂ ਨੂੰ ਪਾਰ ਕਰਕੇ ਕਿਸਾਨ ਅੱਗੇ ਅੱਗੇ ਵੱਧ ਸਕਣਗੇ? ਦੂਜੀ ਗੱਲ, ਕਿਉਂਕਿ ਜਿਹੜੇ ਇਹ ਇੰਤਜ਼ਾਮ ਕੀਤੇ ਹੋਏ ਨੇ ਇਸ ਤੋਂ ਤਾਂ ਇੱਕ ਜਿਹੜਾ ਰੁਖ ਉਹ ਸਾਬਤ ਸਾਫ਼ ਹੋ ਰਿਹਾ ਹੈ ਕਿ ਹਰਿਆਣਾ ਪੁਲਿਸ ਕਿਸੇ ਵੀ ਹਾਲਾਤ ਦੇ ਵਿੱਚ ਕਿਸੇ ਵੀ ਕੀਮਤ ਦੇ ਉੱਤੇ ਕਿਸਾਨਾਂ ਨੂੰ ਅੱਗੇ ਨਹੀਂ ਵਧਣ ਦੇਗੀ। ਤਾਂ ਅਜਿਹੇ ਦੇ ਵਿੱਚ ਤੁਹਾਨੂੰ ਲੱਗਦਾ ਕਿ ਅੱਜ ਵੀ ਟਕਰਾਅ ਵਾਲੀ ਸਥਿਤੀ ਬਣ ਸਕਦੀ ਹੈ?
ਬਿਲਕੁਲ ਅਮਨ, ਟਕਰਾਵ ਜਿਹੜੀ ਟਕਰਾਅ ਵਾਲੀ ਸਥਿਤੀ ਹੈ ਲਗਾਤਾਰ ਜਾਰੀ ਹੈ, ਕਿਉਂਕਿ ਕਿਸਾਨਾਂ ਦਾ ਇੱਕ ਪਾਸੇ ਕਹਿਣਾ ਕਿ ਜਿਹੜਾ ਇੱਕ ਸੌ ਇੱਕ ਮਰਜੀਵੜੇ ਕਿਸਾਨਾਂ ਦਾ ਜੱਥਾ ਹੈ ਉਹਦੀ ਅਸੀਂ ਲਿਸਟ ਜਾਰੀ ਕਰਤੀ, ਕਿਉਂਕਿ ਇਹ ਪੂਰਾ ਜਿਹੜਾ ਹੈ ਗੂਗਲ ਫਾਰਮ ਦੇ ਜ਼ਰੀਏ ਇਹਨਾਂ ਨੇ ਫਾਰਮ ਭਰਵਾਏ ਨੇ। ਉਸ ਤੋਂ ਬਾਅਦ ਗੂਗਲ ਦੀ ਜਿਹੜੀ ਲਿਸਟ ਹੈ ਇਸ ਨੂੰ ਪੁਲਿਸ ਔਰ ਪ੍ਰਸ਼ਾਸਨ ਤੱਕ ਵੀ ਜਿਹੜਾ ਭੇਜਿਆ ਗਿਆ ਔਰ ਇਹ ਵੀ ਕਿਹਾ ਗਿਆ ਕਿ ਤੁਸੀਂ ਆਪਣੇ ਤੌਰ ਦੇ ਉੱਪਰ ਇਸ ਨੂੰ ਵੈਰੀਫਾਈ ਕਰ ਲਓ, ਪਰ ਜੇਕਰ ਇਹਨਾਂ ਇੱਕ ਸੌ ਇੱਕ ਜਥੇ ਤੋਂ ਇਲਾਵਾ ਕੋਈ ਵੀ ਦੂਸਰਾ ਜਾਂਦਾ ਤਾਂ ਤੁਸੀਂ ਉਸ ਨੂੰ ਰੋਕਣ ਦੇ ਹੱਕਦਾਰ ਹੋ।
ਹੂੰ
ਬਲਕਿ ਇਹ ਵੀ ਜਿਹੜਾ ਹੈਗਾ ਜਿਸ ਤਰੀਕੇ ਦੇ ਨਾਲ ਤੁਸੀਂ ਇੱਕ ਸੌ ਇੱਕ ਜਥੇ ਦੀ ਜਿਹੜੀ ਤੁਹਾਨੂੰ ਲਿਸਟ ਦਿੱਤੀ ਹੈ ਉਸ ਦੇ ਵਿੱਚ ਤੁਸੀਂ ਇੱਕ ਇੱਕ ਕਰਕੇ ਕਿਸੇ ਜਿਹੜਾ ਹੈਗਾ ਬੰਦੇ ਨੂੰ ਆਵਾਜ਼ ਮਾਰ ਕੇ ਉਸ ਨੂੰ ਅੰਦਰ ਬੁਲਾ ਸਕਦੇ ਹੋ ਵੀ ਤੂੰ ਹਰਿਆਣੇ ਦੇ ਵਿੱਚ ਦਾਖਲ ਹੋ ਜਾ ਔਰ ਦਿੱਲੀ ਤੱਕ ਕੂਚ ਕਰ ਜਾ।
ਠੀਕ ਹੈ।
ਪਰ ਇਸ ਦੇ ਵਿੱਚ ਵੀ ਅਜੇ ਤੱਕ ਕੋਈ ਕੇਂਦਰ ਸਰਕਾਰ ਔਰ ਹਰਿਆਣਾ ਜਿਹੜਾ ਹਰਿਆਣਾ ਪ੍ਰਸ਼ਾਸਨ ਹੈ, ਹਰਿਆਣਾ ਪੁਲਿਸ ਹੈ ਜਿਹੜਾ, ਉਹਦਾ ਕੋਈ ਜਵਾਬ ਨਹੀਂ ਹੈ। ਬਲਕਿ ਉਲਟਾ ਕੱਲ੍ਹ ਇੱਕ ਚਿੱਠੀ ਜਿਹੜੀ ਹੈ ਡੀਜੀਪੀ ਪੰਜਾਬ ਨੂੰ ਦਿੱਤੀ ਗਈ ਔਰ ਤਮਾਮ ਜਿਹੜੇ ਏਡੀਜੀਪੀ ਲਾਅ ਐਂਡ ਆਰਡਰ ਨੇ ਪੰਜਾਬ ਦੇ ਨਾਲ ਸੰਬੰਧਿਤ ਉਹਨਾਂ ਨੂੰ ਭੇਜੀ ਗਈ ਕਿ ਜਿਹੜਾ ਪ੍ਰੈਸ ਰਾਹੀਂ ਇਸ ਦੀ ਕਵਰੇਜ ਜਿਹੜੀ ਆ ਉਹ ਬੰਦ ਕਰਵਾਈ ਜਾਵੇ, ਹਾਲਾਂਕਿ ਇੱਕ ਕਿਲੋਮੀਟਰ ਦੂਰ ਰੱਖਿਆ ਜਾਵੇ, ਕਿਉਂਕਿ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਉਹ ਜਿਹੜਾ ਹੈਗਾ ਇਹਨਾਂ ਕਾਰਨਾਂ ਕਰਕੇ ਸਾਡੇ ਕੋਲੋਂ ਸੰਭਾਲੀ ਨਹੀਂ ਜਾ ਰਹੀ, ਕਿਉਂਕਿ ਪ੍ਰੈਸ ਮੀਡੀਆ ਜਿਹੜਾ ਹੈਗਾ ਉਹ ਇਹ ਚੀਜ਼ਾਂ ਨੂੰ ਦਿਖਾਉਂਦਾ ਹੈ।
ਹੂੰ ਹੂੰ
ਔਰ ਖਾਸ ਤੌਰ ਦੇ ਉੱਪਰ ਇਹ ਵੀ ਜਿਹੜਾ ਰਿਹਾ ਕਿ ਹੁਣ ਅੱਜ ਕੀ ਹਾਲਾਤ ਬਣਦੇ ਨੇ, ਮੀਡੀਆ ਨੂੰ ਕਵਰੇਜ ਕਰਨ ਦਿੱਤੀ ਜਾਂਦੀ ਹੈ, ਕਿਉਂਕਿ ਬੜਾ ਅਹਿਮ ਰਹੇਗਾ।
ਠੀਕ ਹੈ।
ਕਿਸਾਨਾਂ ਜਿਹੜੀ ਇੱਕ ਪਾਸੇ ਕਿਸਾਨਾਂ ਦਾ ਟਕਰਾਅ ਹੋਊਗਾ ਔਰ ਉਸੇ ਦੂਸਰੇ ਪਾਸੇ ਕੋਈ ਵੀਡੀਓ ਜਾਂ ਫੁਟੇਜ ਜਿਹੜੀ ਉਹ ਨਾ ਮਿਲ ਸਕੇ, ਕਿਉਂਕਿ ਪਿਛਲੇ
ਤਾਂ ਬਿਲਕੁਲ ਮਨਜੋਤ, ਅੱਜ ਦੀ ਸਥਿਤੀ ਦੇ ਉੱਤੇ ਸਾਡੀ ਨਜ਼ਰ ਜਿਹੜੀ ਹੈ ਉਹ ਬਣੀ ਰਹੇਗੀ, ਤੁਸੀਂ ਵੀ ਪਲ ਪਲ ਦੀ ਅਪਡੇਟ ਸਾਨੂੰ ਦਿੰਦੇ ਰਹੋ। ਫਿਲਹਾਲ ਦੇ ਲਈ ਬਹੁਤ ਬਹੁਤ ਧੰਨਵਾਦ। ਤਾਂ ਜਿਸ ਤਰੀਕੇ ਦੇ ਨਾਲ ਮਨਜੋਤ ਕੰਗ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸਨ ਕਿ ਇੰਤਜ਼ਾਮਾਤ ਜਿਹੜੇ ਨੇ ਉਹ ਬੇਹੱਦ ਜ਼ਿਆਦਾ ਵੱਡੇ ਪੱਧਰ ਦੇ ਉੱਤੇ ਨੇ, ਅਜਿਹੇ ਦੇ ਵਿੱਚ ਕਿਸਾਨ ਬਜਿੱਦ ਨੇ ਕਿ ਦਿੱਲੀ ਕੂਚ ਕਰਨਗੇ। ਬਾਰਾਂ ਵਜੇ ਕਿਸਾਨਾਂ ਦਾ ਜਿਹੜਾ ਜਥਾ ਹੈ ਉਹ ਰਵਾਨਾ ਹੋਏਗਾ, ਇੱਕ ਸੌ ਇੱਕ ਕਿਸਾਨ ਇਸ ਜਥੇ ਦੇ ਵਿੱਚ ਸ਼ਾਮਲ ਹੋਣਗੇ। ਪਰ ਹੁਣ ਸਵਾਲ ਇਹ ਹੈ ਕਿ ਜਿਹੜੇ ਇੰਤਜ਼ਾਮ ਹਰਿਆਣਾ ਪੁਲਿਸ ਦੇ ਵੱਲੋਂ ਕੀਤੇ ਗਏ ਨੇ, ਕਿ ਉਹਨਾਂ ਇੰਤਜ਼ਾਮਾਂ ਨੂੰ ਪਾਰ ਪਾ ਕੇ ਕਿਸਾਨ ਦਿੱਲੀ ਦੀਆਂ ਬਰੂਹਾਂ ਤੱਕ ਪਹੁੰਚ ਸਕਣਗੇ ਜਾਂ ਫਿਰ ਮੁੜ ਤੋਂ ਅੱਜ ਟਕਰਾਅ ਵਾਲੀ ਸਥਿਤੀ ਬਣੇਗੀ ਤੇ ਕਿਸਾਨਾਂ ਨੂੰ ਮੁੜ ਪੰਜਾਬ ਵਾਪਸ ਪਰਤਣਾ ਪਏਗਾ, ਜਾਂ ਫਿਰ ਇਹ ਕਹਿ ਲਈਏ ਕਿ ਸ਼ੰਭੂ ਮੋਰਚੇ ਦੇ ਵਿੱਚ ਮੁੜ ਤੋਂ ਜਾਣਾ ਪਏਗਾ।